ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਗੱਲਬਾਤ ਕਰਨੀ ਹੈ ਜਿਹੜੀ ਉਤਰਾਖੰਡ ਦੇ ਵਿੱਚ ਘਟਨਾ ਹੋਈ ਆ, ਕਿ ਉਤਰਾਖੰਡ ਦੇ ਵਿੱਚ ਦੋ ਸਿੱਖਾਂ ਦੀ ਕੁੱਟਮਾਰ ਕੀਤੀ ਜਾਂਦੀ ਆ, ਦਸਤਾਰਾਂ ਲਾਹੀਆਂ ਜਾਂਦੀਆਂ ਨੇ, ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸਿੱਖ ਜਿਹੜੇ ਬਹੁਤ ਤੇਜ਼ੀ ਨਾਲ ਪ੍ਰਤੀਕਿਰਿਆ ਦਿੰਦੇ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ, ਚਾਹੇ ਕਾਂਗਰਸੀ ਹੋਣ, ਚਾਹੇ ਬੀਜੇਪੀ ਵਾਲੇ ਹੋਣ, ਚਾਹੇ ਆਪ ਵਾਲੇ ਹੋਣ, ਸਾਰਿਆਂ ਨੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਸਾਰਿਆਂ ਨੇ ਬਹੁਤ ਤੇਜ਼ੀ ਨਾਲ ਆਪਣੀ ਗੱਲਾਂ ਬਾਤਾਂ ਰੱਖੀਆਂ ਕਿ ਉੱਥੇ ਸਿੱਖਾਂ ਨਾਲ ਧੱਕਾ ਹੋ ਗਿਆ, ਉੱਥੇ ਸਿੱਖਾਂ ਦੀਆਂ ਪੱਗਾਂ ਲਾਹੀਆਂ ਗਈਆਂ, ਉੱਥੇ ਸਿੱਖਾਂ ਨੂੰ ਕੁੱਟਿਆ ਗਿਆ। ਹੋਣਾ ਵੀ ਚਾਹੀਦਾ ਜਿੱਥੇ ਕਿਤੇ ਵੀ ਕਿਸੇ ਵੀ, ਮੈਂ ਕਹਿੰਦਾ ਇਕੱਲੇ ਸਿੱਖ ਹੀ ਕਿਉਂ, ਕਿਸੇ ਵੀ ਕਮਿਊਨਿਟੀ ਦੇ ਉੱਤੇ, ਚਾਹੇ ਉਹ ਮੁਸਲਮਾਨ ਆ ਚਾਹੇ ਉਹ ਹਿੰਦੂ ਆ, ਜਿੱਥੇ ਕਿਤੇ ਵੀ ਧੱਕਾ ਹੁੰਦਾ, ਜ਼ੁਲਮ ਹੁੰਦਾ, ਇੱਕ ਇਨਸਾਨ ਹੋਣ ਦੇ ਨਾਤੇ, ਇਨਸਾਨੀਅਤ ਦੇ ਨਾਤੇ ਹਰ ਬੰਦੇ ਨੂੰ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਉਸ ਜ਼ੁਲਮ ਦੇ ਖਿਲਾਫ ਬੋਲਣਾ ਚਾਹੀਦਾ, ਜ਼ੁਲਮ ਦੇ ਤੇ ਧੱਕੇ ਦੇ ਖਿਲਾਫ। ਪਰ ਮੈਂ ਸਵਾਲ ਇਹ ਪੁੱਛਣਾ ਚਾਹੁੰਦਾ, ਪੰਜਾਬ ਦੇ ਵਿੱਚ ਮੈਂ ਤੁਹਾਡੇ ਨਾਲ ਦੋ ਘਟਨਾਵਾਂ ਸਾਂਝੀਆਂ ਕਰਨੀਆਂ ਨੇ। ਉਹਨਾਂ ਘਟਨਾਵਾਂ ਤੇ ਅਸੀਂ ਕਿਉਂ ਚੁੱਪ ਆ? ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਚੁੱਪ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਚੁੱਪ ਹੈ? ਜਾਂ ਦੂਜੇ ਤੀਜੇ ਜਿਹੜੇ ਵੀ ਬੋਲਦੇ ਆ ਉਤਰਾਖੰਡ ਦੀ ਘਟਨਾ ਨੂੰ ਲੈ ਕੇ, ਉਹ ਪੰਜਾਬ ਦੀਆਂ ਘਟਨਾਵਾਂ ਬਾਰੇ ਕਿਉਂ ਚੁੱਪ ਆ? ਪਹਿਲੀ ਘਟਨਾ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਪਹਿਲੀ ਘਟਨਾ ਹੈਗੀ ਆ ਲੁਧਿਆਣੇ ਦੀ। ਲੁਧਿਆਣੇ ਦੇ ਵਿੱਚ ਚੌਵੀ ਤਰੀਕ ਨੂੰ ਚੌਵੀ ਤਰੀਕ ਨੂੰ ਇੱਕ ਬਜ਼ੁਰਗ, ਸੱਠ ਪੈਂਹਠ ਸਾਲ ਦਾ ਬਜ਼ੁਰਗ ਤੇ ਇੱਕ ਉਹਦੇ ਘਰ ਵਾਲੀ ਬੀਬੀ, ਉਹਦੇ ਘਰ ਵਾਲੀ ਬੀਬੀ ਦਾ ਸਿਰ ਪਾੜ ਦਿੱਤਾ ਜਾਂਦਾ, ਸੱਤ ਅੱਠ ਟਾਂਕੇ ਲੱਗਦੇ ਆ, ਤੇ ਉਸ ਬਜ਼ੁਰਗ ਦੀ, ਸੱਠ ਪੈਂਹਠ ਸਾਲ ਦੇ ਬਜ਼ੁਰਗ ਦੀ ਦਾੜ੍ਹੀ ਪੱਟੀ ਜਾਂਦੀ ਹੈ। ਉਹ ਦਾੜ੍ਹੀ ਦਾ, ਵਾਲਾਂ ਦਾ, ਆਪਣੇ ਕੇਸਾਂ ਦਾ ਗੁੱਛਾ ਲੈ ਕੇ ਆਪਦੇ ਕੋਲੇ ਥਾਣਾ ਡਾਬਾ, ਥਾਣਾ ਡਾਬਾ, ਡਾਬਾ ਥਾਣਾ ਲੁਧਿਆਣੇ ਦੇ ਵਿੱਚ, ਉੱਥੇ ਜਾ ਕੇ ਦਰਖਾਸਤ ਵੀ ਲਿਖਾਉਂਦੇ ਆ। ਉਹ ਵੀ ਦਿਖਾਉਂਦੇ ਵੀ ਸਾਡੀ ਆ ਦੇਖੋ ਸਿਰ ਪਾਟਿਆ, ਸੱਤ ਅੱਠ ਟਾਂਕੇ ਲੱਗਿਆ, ਗਰੀਬ ਮਜਬੀ ਸਿੱਖ ਵਿਚਾਰਾ ਪਰਿਵਾਰ ਆ ਉਹ। ਚੌਵੀ ਤਰੀਕ ਦੀ ਘਟਨਾ, ਅੱਜ ਤਿੰਨ ਤਰੀਕ ਹੋ ਗਈ, ਕੋਈ ਸੁਣਵਾਈ ਨਹੀਂ ਕਿਸੇ ਪੁਲਿਸ ਵੱਲੋਂ, ਕਿਸੇ ਪ੍ਰਸ਼ਾਸਨ ਵੱਲੋਂ। ਮੇਰੀ ਉੱਥੇ ਥਾਣਾ ਇੰਚਾਰਜ ਨਾਲ ਵੀ ਗੱਲ ਹੋਈ, ਮੈਂ ਜੀ ਆਹ ਘਟਨਾ, ਇੱਕ ਬਜ਼ੁਰਗ ਬੰਦਾ ਕੁੱਟਿਆ ਗਿਆ, ਉਹਦੀ ਦਾੜ੍ਹੀ ਪੱਟੀ ਗਈ ਹੈ ਤੇ ਇੱਕ ਜਿਹੜੀ ਉਹਦੇ ਘਰੋਂ ਬੀਬੀ ਆ ਉਹਦਾ ਸਿਰ ਪਾੜਿਆ ਗਿਆ, ਇਹਦੇ ਖਿਲਾਫ ਕੋਈ ਬਣਦੀ ਕਾਰਵਾਈ ਜਿਹੜੀ ਕਾਨੂੰਨੀ ਕਰਨੀ ਚਾਹੀਦੀ ਹੈ। ਕਰਦੇ ਆ ਜੀ, ਕਰਾਉਣੇ ਆ, ਬਸ ਗੱਲ ਨੂੰ ਠੰਡੇ ਬਸਤੇ ਪਾ ਰੱਖਿਆ।
ਇੱਕ ਬਜ਼ੁਰਗ ਬੰਦਾ ਗੁਰਸਿੱਖ ਜਿਹਦੀ ਦਾੜ੍ਹੀ ਪੱਟੀ ਦੀ ਹੈ ਤੇ ਇੱਕ ਬੀਬੀ ਦੇ ਸਿਰ ਪਾੜਿਆ ਜਾਂਦਾ ਹੈ, ਉੱਥੇ ਭਾਈ ਸ਼੍ਰੋਮਣੀ ਕਮੇਟੀ ਕਿਉਂ ਚੁੱਪ ਹੈ ਇੱਕ ਪ੍ਰਵਾਸੀ ਵੱਲੋਂ? ਜਿਹੜੀ ਮੈਂ ਗੱਲ ਪੰਜਾਬ 'ਚ ਗੁੰਡਾਗਰਦੀ ਦੀ ਕਰ ਰਿਹਾ ਨਾ, ਵੀ ਗੁੰਡਾਗਰਦੀ ਜਿਹੜੀ ਵੱਧ ਗਈ ਹੈ, ਉਹਨੂੰ ਕੁੱਟਣ ਵਾਲੇ ਬੰਦੇ ਕੌਣ ਹੈ? ਪ੍ਰਵਾਸੀ ਬੰਦੇ ਹੈ। ਲੁਧਿਆਣੇ ਦੇ ਵਿੱਚ ਥਾਣਾ ਡਾਬਾ ਦੇ ਵਿੱਚ ਇਹ ਏਰੀਆ ਪੈਂਦਾ। ਕੋਈ ਸੁਣਵਾਈ ਨਹੀਂ, ਕੋਈ ਕਾਰਵਾਈ ਨਹੀਂ। ਕਾਰਨ ਕੀ, ਕਿਉਂ ਨਹੀਂ ਸੁਣਵਾਈ ਹੋ ਰਹੀ? ਉਹਨਾਂ ਬੰਦਿਆਂ ਦੇ ਮਗਰ, ਉਹਨਾਂ ਪ੍ਰਵਾਸੀਆਂ ਦੇ ਮਗਰ ਕੌਣ ਖੜਾ ਹੈ? ਉੱਥੋਂ ਦੀ ਜਿਹੜੀ ਹੁਣ ਮੌਜੂਦਾ ਬੀਬੀ ਐਮਐਲਏ ਰਜਿੰਦਰ ਕੌਰ ਛੀਨਾ। ਸਾਫ਼ ਜਿਹੀ ਗੱਲ ਹੈ, ਉੱਥੇ ਸੱਤਰ ਅੱਸੀ ਫੀਸਦੀ ਜਿਹੜੀ ਵੋਟ ਹੈ ਉਹ ਪ੍ਰਵਾਸੀਆਂ ਦੀ ਹੈ, ਤੇ ਉਹ ਵੋਟਾਂ ਲੈਣ ਖਾਤਰ ਉਹ ਬੀਬੀ ਚੁੱਪ ਹੈ ਤੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਨ ਦੇ ਰਹੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਜਿਹੜੀਆਂ ਗੱਲਾਂ ਨੂੰ ਲੈ ਕੇ ਅਸੀਂ ਪਿਛਲੇ ਲੰਮੇ ਸਮੇਂ ਤੋਂ ਬੋਲ ਰਹੇ ਹਾਂ ਕਿ ਪੰਜਾਬ ਦੇ ਅੰਦਰ ਵੋਟ ਬਣਾਉਣ ਲਈ, ਪੰਜਾਬ 'ਚ ਨੌਕਰੀ ਲੈਣ ਲਈ, ਪੰਜਾਬ ਦੇ ਅੰਦਰ ਜ਼ਮੀਨਾਂ ਲੈਣ ਲਈ ਕਾਨੂੰਨ ਬਣਨੇ ਚਾਹੀਦੇ ਆ। ਸਰਕਾਰ ਨੂੰ ਇਹ ਕਾਨੂੰਨ ਵਿਧਾਨ ਸਭਾ 'ਚ ਬਣਾਉਣੇ ਚਾਹੀਦੇ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ, ਕਿ ਉਹਦੀਆਂ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਜਿਹੜੇ ਬੰਦੇ ਨੇ ਪੰਜਾਬ 'ਚ ਆ ਕੇ ਜ਼ਮੀਨ ਲੈਣੀ ਆ, ਵੋਟ ਬਣਾਉਣੀ ਆ ਜਾਂ ਕੋਈ ਨੌਕਰੀ ਲੈਣੀ ਹੈ। ਜਿਵੇਂ ਹੋਰ ਸੂਬਿਆਂ ਦੇ ਵਿੱਚ ਕਾਨੂੰਨ, ਮੈਂ ਬਹੁਤ ਵਾਰੀ ਦੱਸਿਆ, ਹਿਮਾਚਲ, ਉਤਰਾਖੰਡ ਤੇ ਹੋਰ ਸੂਬਿਆਂ ਦੇ ਵਿੱਚ ਆਪੋ ਆਪਣੇ ਲੋਕਾਂ ਲਈ ਕਾਨੂੰਨ ਬਣੇ ਹੋਏ ਨੇ। ਹੁਣ ਜਿਹਦੀ ਵੋਟ ਵੱਧ ਹੈ, ਜਿਹਦੀ ਗਿਣਤੀ ਵੱਧ ਹੈ, ਸੁਣਵਾਈ ਵੀ ਆਉਣ ਵਾਲੇ ਸਮੇਂ 'ਚ ਉਹਦੀ ਵੀ ਹੋਣੀ ਹੈ। ਇਹਦੀ ਇੱਕ ਉਦਾਹਰਨ ਤੁਹਾਨੂੰ ਮੈਂ ਲੁਧਿਆਣੇ ਦਿੱਤੀ ਹੈ ਵੀ ਲੁਧਿਆਣੇ ਦੀ ਬੀਬੀ ਰਜਿੰਦਰ ਕੌਰ ਛੀਨਾ ਐਮਐਲਏ ਉਹਨਾਂ ਪ੍ਰਵਾਸੀਆਂ ਦੀ ਪਿੱਠ ਤੇ ਆ ਕੇ ਖੜ੍ਹ ਗਈ। ਚੌਵੀ ਤਰੀਕ ਦਾ ਸਾਡਾ ਬੰਦਾ ਬਜ਼ੁਰਗ ਕੁੱਟਿਆ, ਉਹਦੀ ਦਾੜ੍ਹੀ ਪੱਟੀ ਗਈ, ਉਹਦੇ ਘਰ ਵਾਲੀ ਦਾ ਸਿਰ ਪਾੜਿਆ ਗਿਆ, ਕੋਈ ਕਾਰਵਾਈ। ਦੂਜੀ ਘਟਨਾ ਮੈਂ ਦੱਸਦਾ, ਇਹ ਵੀ ਪ੍ਰਵਾਸੀਆਂ ਨਾਲ ਜੁੜੀ ਹੋਈ ਘਟਨਾ। ਪਿੰਡ ਪਥਰਾਲਾ, ਜ਼ਿਲ੍ਹਾ ਬਠਿੰਡਾ। ਜ਼ਿਲ੍ਹੇ ਬਠਿੰਡੇ ਦੇ ਵਿੱਚ ਪਿੰਡ ਪਥਰਾਲੇ ਦੇ ਵਿੱਚ ਇੱਕ ਨੌਜਵਾਨ ਦਾ ਸਿਰ ਪਾੜ ਦਿੱਤਾ, ਉਹਨਾਂ ਨੱਕ ਤੋੜ ਦਿੱਤਾ ਜਾਂਦਾ। ਅੱਜ ਉਸ ਨੌਜਵਾਨ ਨੂੰ ਦਸ ਦਿਨ ਹੋ ਗਏ, ਉਹ ਵਿਚਾਰਾ ਬੋਲਦਾ ਵੀ ਨਹੀਂ, ਆ ਨੱਕ ਦੀ ਹੱਡੀ ਟੁੱਟ ਟੁੱਟ ਚੁੱਕੀ ਆ ਉਹਦੀ। ਪਹਿਲਾਂ ਤਾਂ ਸੁਣਵਾਈ ਨਹੀਂ ਕੀਤੀ ਪੁਲਿਸ ਨੇ, ਕਈ ਦਿਨ ਵਿਚਾਰੇ ਭੱਜ ਨੱਠ ਕਰਦੇ ਰਹੇ, ਕੋਈ ਸੁਣਵਾਈ ਨਹੀਂ ਕੀਤੀ। ਜੇ ਸੁਣਵਾਈ ਹੋਈ, ਮੈਂ ਵੀ ਗੱਲ ਕੀਤੀ ਥਾਣਾ ਸੰਗਤ ਦੇ ਐਸਐਚਓ ਨਾਲ, ਚੌਂਕੀ ਇੰਚਾਰਜ ਦੇ ਨਾਲ ਵੀ, ਵੀ ਆਹ ਤੁਹਾਡੇ ਘਟਨਾ ਹੋਈ ਹੈ ਜੀ, ਘੱਟੋ ਘੱਟ ਜਾ ਕੇ ਉਹਨਾਂ ਬੱਚਿਆਂ ਦੀ ਸਾਰ ਤਾਂ ਲੈ ਲਓ। ਇੱਕ ਗਰੀਬ ਬੰਦਾ, ਉਹ ਵੀ ਬਾਜੀਗਰਾਂ ਦਾ ਮੁੰਡਾ ਜਿਹੜਾ ਕੁੱਟਿਆ ਉਹਨਾਂ ਨੇ, ਉਹ ਥਾਣੇ ਸੁੱਟਿਆ ਪਿਆ, ਆ ਹਸਪਤਾਲ 'ਚ ਪਿਆ ਵਿਚਾਰਾ ਭੰਨਿਆ, ਕੋਈ ਸੁਣਵਾਈ ਨਹੀਂ। ਉਦੋਂ ਬਾਅਦ ਜੇ ਪੁਲਿਸ ਨੇ ਸੁਣਵਾਈ ਕੀਤੀ ਮਾੜੀ ਮੋਟੀ, ਦੋ ਬੰਦੇ ਫੜ ਲਏ। ਉਹਨਾਂ ਦੇ ਪਿੰਡ ਦੇ ਵਿੱਚ ਇੱਕ ਪੋਲਟਰੀ ਫਾਰਮ ਹੈ, ਉੱਥੇ ਪ੍ਰਵਾਸੀ ਪੋਲਟਰੀ ਫਾਰਮ ਦੇ ਕੰਮ ਕਰਦੇ ਸੀ, ਦੋ ਬੰਦੇ ਫੜ ਲਏ, ਅੱਠ ਬੰਦੇ ਹੀ ਕੁੱਲ, ਉਹ ਛੇ ਬੰਦੇ ਭੱਜ ਗਏ। ਹੁਣ ਛੇ ਬੰਦੇ ਕਿੱਥੋਂ ਉੱਥੇ ਹੋਣਗੇ? ਕੋਈ ਹੈ ਟਿਕਾਣਾ ਪਤਾ ਕਿ ਉਹਨਾਂ ਦਾ ਪਿਛੋਕੜ ਕਿੱਥੇ ਹੁੰਦਾ? ਇਸ ਕਰਕੇ ਕਹਿੰਦੇ ਵੀ ਜਿਹੜੀ ਵੈਰੀਫਿਕੇਸ਼ਨ ਹੈ, ਜਿਹੜੀ ਪੜਤਾਲ ਹੈ, ਜਾਂਚ ਹੈ, ਜਿਹੜਾ ਬੰਦਾ ਇੱਥੇ ਰਹਿ ਰਿਹਾ ਜਾਂ ਕਿ ਇਹਨੂੰ ਰੱਖ ਰਿਹਾ, ਉਹਦੀ ਬਕਾਇਦਾ ਤੌਰ ਤੇ ਉਸ ਇਲਾਕੇ ਦੇ ਥਾਣੇ 'ਚ ਦਰਜ ਹੋਣੀ ਚਾਹੀਦੀ ਹੈ ਵੀ ਇਹ ਭਾਈ ਕਿੱਥੋਂ ਆਇਆ, ਕਿੱਥੋਂ ਦਾ ਰਹਿਣ ਵਾਲਾ। ਉਹ ਕਾਰਵਾਈ ਕਰਕੇ, ਚਾਹੇ ਕੁੱਟ ਕੇ, ਚਾਹੇ ਮਾਰ ਕੇ, ਜਿਵੇਂ ਕੁੰਬੜਾਂ ਦੇ ਵਿੱਚ ਹੋਇਆ ਸੀਗਾ ਕਿ ਬੰਦੇ ਇੱਥੇ ਆਏ ਹੀ ਨਹੀਂ।
ਉਹ ਯੂਪੀ ਦੇ ਆ, ਉਹ ਬਿਹਾਰ ਦੇ ਆ, ਉਹ ਬੰਗਾਲ ਦੇ ਆ, ਕੋਈ ਪਤਾ ਨਹੀਂ ਲੱਗਦਾ। ਇੱਥੇ ਜਿਹੜਾ ਬੰਦਾ ਮਰਜ਼ੀ ਆ ਜੇ, ਕਿਸੇ ਦੇ ਘਰੇ ਆ ਕੇ ਰਹਿ ਪਏ, ਉਹਦੀ ਨਾਲ ਦੀ ਨਾਲ ਵੋਟ ਬਣ ਜਾਂਦੀ ਹੈ, ਨਾਲ ਦੀ ਨਾਲ ਆਧਾਰ ਕਾਰਡ ਬਣ ਜਾਂਦਾ ਉਸੇ ਘਰ ਦੇ ਐਡਰੈਸ ਤੇ। ਤੇ ਪੰਜਾਬੀ ਬੰਦੇ ਜਿਨ੍ਹਾਂ ਨੂੰ ਮੈਂ ਕਹਿਣਾ ਵੀ ਤੁਸੀਂ ਜਮਾਈ ਬਣਾ ਕੇ ਰੱਖਦੇ ਹੋ, ਇਹ ਹੁਣ ਗੁੱਸਾ ਕਰਦੇ ਮੇਰੀ ਕਹੀ ਹੋਈ ਗੱਲ ਦਾ, ਉਹੀ ਬੰਦੇ ਆਪਦੇ ਘਰ ਦੇ ਪਤੇ ਤੇ ਵੋਟਾਂ ਤੇ ਬਣਾ ਦਿੰਦੇ ਆ, ਬਿਨਾਂ ਕੋਈ ਪੜਤਾਲ ਕੀਤੇ ਉਹਨਾਂ ਦੇ ਆਧਾਰ ਕਾਰਡ ਬਣਾ ਦਿੰਦੇ ਆ। ਉਹ ਜਦੋਂ ਕੋਈ ਨਾ ਕੋਈ ਘਟਨਾ ਨੂੰ ਅੰਜਾਮ ਦਿੰਦੇ ਆ, ਕਿਸੇ ਬੰਦੇ ਦੀ ਕੁੱਟਮਾਰ ਕਰਦੇ ਆ ਜਾਂ ਕੋਈ ਕਤਲ ਕਰ ਦਿੰਦੇ ਆ, ਤੇ ਮੁੜ ਕੇ ਉਹ ਲੱਭਦੇ ਨਹੀਂ ਬੰਦੇ ਕਿੱਥੋਂ ਦੇ ਆ। ਕੀ ਸਰਕਾਰ ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਵੀ ਜਿਹੜਾ ਬੰਦਾ ਬਾਹਰੋਂ ਆ ਕੇ ਰਹਿ ਰਿਹਾ ਉਹਦੀ ਪੜਤਾਲ ਕੀਤੀ ਜਾਵੇ, ਉਹਦਾ ਬੈਕਗ੍ਰਾਉਂਡ ਦੇਖਿਆ ਜਾਵੇ, ਕ੍ਰਿਮੀਨਲ ਆ, ਕੌਣ ਆ, ਕਿੱਥੋਂ ਆਇਆ? ਸੋ ਭਰਾਵੋ, ਇਹ ਦੋ ਘਟਨਾਵਾਂ ਜਿਹੜੀਆਂ ਹੁਣੇ ਤਾਜ਼ਾ ਦੀਆਂ ਘਟਨਾਵਾਂ ਨੇ, ਰੋਜ਼ ਦਿਨ ਬ ਦਿਨ ਇਹ ਗੁੰਡਾਗਰਦੀ ਪੰਜਾਬ ਦੇ ਵਿੱਚ ਵੱਧ ਰਹੀ ਹੈ। ਤੇ ਮੈਂ ਪੰਜਾਬੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਵੀ ਇਸ ਗੱਲ ਨੂੰ ਲੈ ਕੇ, ਮੈਂ ਤੁਹਾਨੂੰ ਵਾਰ-ਵਾਰ ਅਪੀਲ ਕਰਦਾ ਕਿ ਸ਼ਾਂਤਮਈ ਤਰੀਕੇ ਨਾਲ ਪ੍ਰਸ਼ਾਸਨ ਤੇ ਜ਼ੋਰ ਪਾਓ, ਸਰਕਾਰ ਤੇ ਜ਼ੋਰ ਪਾਓ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਦੇ ਖਿਲਾਫ ਜਿਹੜਾ ਕਾਨੂੰਨ ਬਣਾਇਆ ਜਾਵੇ। ਕੋਈ ਤੁਸੀਂ ਮਸਲਾ ਆਪਣੇ ਹੱਥ 'ਚ ਨਹੀਂ ਲੈਣਾ, ਕਿਉਂਕਿ ਇਹ ਬਹਾਨਾ ਭਾਲਦੇ ਆ ਕੋਈ ਨਾ ਕੋਈ ਤੇ ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੇ ਆ। ਸਾਨੂੰ ਏਕੇ ਨਾਲ, ਸ਼ਾਂਤੀ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਦਾ ਹੀ ਵਿੱਢਣਾ ਪਵੇ। ਆਉਣ ਵਾਲੇ ਸਮੇਂ 'ਚ ਵੀ ਆਪਾਂ ਸੋਚਦੇ ਹਾਂ ਵੀ ਇਹਨਾਂ ਖਿਲਾਫ ਕੋਈ ਨਾ ਕੋਈ ਜਿਹੜੀ ਉਹ ਜਿਹਾ ਕਾਨੂੰਨ ਬਣਨਾ ਚਾਹੀਦਾ। ਸ਼ਾਂਤਮਈ ਤਰੀਕੇ ਨਾਲ ਸਾਨੂੰ ਜੇ ਆਪਾਂ ਪੰਜਾਬ ਨੂੰ ਸੁਰੱਖਿਅਤ ਕਰਨਾ, ਆਪਣੀ ਹੋਂਦ ਨੂੰ ਬਚਾਉਣਾ, ਤਾਂ ਸਾਨੂੰ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਹੀ ਜਿਹੜਾ ਜਿਹੜੀ ਗੱਲਬਾਤ ਆ ਉਹ ਕਰਨੀ ਚਾਹੀਦੀ ਹੈ। ਤੇ ਇਹ ਆਪਾਂ ਨਿਹੰਗ ਸਿੰਘ ਜਥੇਬੰਦੀਆਂ ਵੀ ਜਾ ਕੇ ਆਈਆਂ ਨੇ ਲੁਧਿਆਣੇ ਵਾਲੇ ਮਸਲੇ ਦੇ ਵਿੱਚ, ਪਰ ਹਾਲੇ ਤੱਕ ਕੋਈ ਕਾਰਵਾਈ, ਕੋਈ ਸੁਣਵਾਈ ਨਹੀਂ। ਸੋ ਮੈਂ ਹੱਥ ਬੰਨ੍ਹਦਾ, ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ, ਤੇ ਮੈਂ ਬੇਨਤੀ ਕਰਦਾ ਇਹਨਾਂ ਲੀਡਰਾਂ ਨੂੰ, ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਬੀਜੇਪੀ ਵਾਲਿਆਂ ਨੂੰ, ਆਪ ਵਾਲਿਆਂ ਨੂੰ, ਜਿੰਨੇ ਵੀ ਲੀਡਰ ਹੈਗੇ ਆ ਸਾਰੇ ਜਿਹੜੇ ਵੋਟਾਂ ਦੇ ਵਿੱਚ ਆਉਣ ਵਾਲੇ ਸਮੇਂ ਲੜਨਾ ਚਾਹੁੰਦੇ ਆ ਚੋਣਾਂ, ਜਾਂ ਸੱਤਾ 'ਚ ਰਹੇ ਆ ਜਾਂ ਰਹਿਣਾ ਚਾਹੁੰਦੇ, ਉਹ ਭਰਾਵੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਗਈ, ਸੋਨੂੰ ਇੱਥੇ ਪੁੱਛਣਾ ਕਿਹਨੇ ਆ? ਕਿਹੜੇ ਪੰਗਿਆਂ, ਕਿਹੜੇ ਚੱਕਰਾਂ 'ਚ ਪਏ ਫਿਰਦੇ ਹੋ? ਕਿਉਂ ਨੁਕਸਾਨ ਕਰ ਰਹੇ ਹੋ ਪੰਜਾਬ ਦਾ? ਕਿਉਂ ਪੰਜਾਬ ਦੀ ਬਰਬਾਦੀ ਕਰ ਰਹੇ ਹੋ? ਸਾਰੇ ਇਕੱਠੇ ਹੋ ਕੇ ਆਲ ਪਾਰਟੀ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ ਨੂੰ ਬੁਲਾ ਕੇ, ਵਿਸ਼ੇਸ਼ ਸੈਸ਼ਨ ਬੁਲਾ ਕੇ ਵਿਧਾਨ ਸਭਾ ਦਾ, ਇਹਦੇ 'ਚ ਇਹ ਮਤੇ ਲਿਆਉਣੇ ਚਾਹੀਦੇ ਆ ਵੀ ਪੰਜਾਬ ਦੀ ਜ਼ਮੀਨ ਲੈਣ ਲਈ ਸ਼ਰਤਾਂ ਕਾਨੂੰਨ ਬਣਨਾ ਚਾਹੀਦਾ, ਪੰਜਾਬ ਦੇ ਵਿੱਚ ਨੌਕਰੀ ਲੈਣ ਲਈ ਸ਼ਰਤਾਂ, ਪੰਜਾਬ 'ਚ ਵੋਟ ਬਣਾਉਣ ਲਈ ਸ਼ਰਤਾਂ ਹੋਣਾ ਜਿਹਦਾ ਜਿਵੇਂ ਹਿਮਾਚਲ ਦਾ ਉੱਨੀ ਸੌ ਬਹੱਤਰ ਦਾ ਕਾਨੂੰਨ ਹੈ, ਰਾਜਸਥਾਨ ਦਾ ਉੱਨੀ ਸੌ ਸੱਠ ਬਾਹਠ ਦਾ ਕਾਨੂੰਨ ਹੈ, ਉਤਰਾਖੰਡ ਨੇ ਹੁਣ ਕੈਬਨਿਟ ਦੇ ਵਿੱਚ ਪਾਸ ਕਰਤਾ ਆ ਚਾਰ ਪੰਜ ਦਿਨ ਪਹਿਲੇ ਇਹ ਕਾਨੂੰਨ ਵੀ ਬਾਹਰਲਾ ਬੰਦਾ ਇੱਥੇ ਆ ਕੇ ਕੋਈ ਜ਼ਮੀਨ ਨਹੀਂ ਲੈ ਸਕਦਾ। ਸੋ ਇਹ ਪੰਜਾਬ ਨੂੰ ਹੀ ਬਣਾਉਣ ਦੀ ਲੋੜ ਆ। ਸੋ ਇਹਨਾਂ ਦੋ ਗੱਲਾਂ ਦੇ ਉੱਤੇ ਪੰਜਾਬ ਦੇ ਲੋਕੋ ਖਾਸ ਤੌਰ ਤੇ ਧਿਆਨ ਦੇਣ ਦੀ ਲੋੜ ਆ, ਜਾਂ ਜਿਹੜੇ ਬੰਦੇ।